ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਜੀ ਤੁਹਾਡੇ ਨਾਲ ਇੱਕ ਸਾਂਝ ਪਾਵਾਂਗਾ, ਜੋ ਰਾਮ ਮੰਦਰ ਦਾ ਉਦਘਾਟਨ ਹੋਣ ਜਾ ਰਿਹਾ ਬਾਈ ਤਰੀਕ ਨੂੰ, ਉਹਦੇ ਸੰਬੰਧ ਦੇ ਵਿੱਚ ਤੁਹਾਡੇ ਨਾਲ ਇੱਕ ਅੱਜ ਮੈਂ ਗੱਲ ਦੀ ਸਾਂਝ ਪਾਉਣ ਲੱਗਿਆ ਕਿ ਰਾਮ ਮੰਦਰ ਦਾ ਸਭ ਤੋਂ ਪਹਿਲਾਂ ਅੰਦੋਲਨ ਹੈ ਜਿਹੜਾ ਉਹ ਸਿੱਖਾਂ ਨੇ ਕੀਤਾ ਸੀਗਾ। ਕਿ ਇਸ ਗੱਲ ਦੀ ਤਸਦੀਕ ਸੁਪਰੀਮ ਕੋਰਟ ਦੀ ਸਭ ਤੋਂ ਪਹਿਲੀ ਜੱਜਮੈਂਟ ਦੇ ਵਿੱਚ ਇਹ ਨੋਟ ਕੀਤੀ ਹੋਈ ਹੈ, ਸੁਪਰੀਮ ਕੋਰਟ ਨੇ ਇਹ ਜੱਜਮੈਂਟ ਦਿੱਤੀ ਹੋਈ ਆ ਕਿ ਸਭ ਤੋਂ ਪਹਿਲਾਂ ਜਿਹੜਾ ਅੰਦੋਲਨ ਹੈ ਉਹ ਨਿਹੰਗ ਸਿੰਘਾਂ ਨੇ ਅਠਾਰਾਂ ਸੌ ਅਠਵੰਜਾ ਦੇ ਵਿੱਚ ਕੀਤਾ ਸੀਗਾ। ਕਿ ਸਭ ਤੋਂ ਪਹਿਲੀ ਐਫ ਆਈ ਆਰ ਹੈ ਜਿਹੜੀ ਉਹ ਮੁਸਲਮਾਨ ਸੈਯਦ ਮੁਹੰਮਦ ਨੇ ਨਿਹੰਗ ਸਿੰਘਾਂ ਦੇ ਖਿਲਾਫ ਕਰਵਾਈ ਸੀ। ਕੀ ਦੋਸਤੋ ਰਾਮ ਮੰਦਰ ਵਾਲੀ ਜਗ੍ਹਾ ਦੇ ਉੱਪਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਆਏ ਸੀਗੇ? ਕੀ ਇਸ ਜਗ੍ਹਾ ਦੇ ਉੱਪਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਪਿਤਾ ਜੀ ਵੀ ਆਏ ਨੇ, ਉਹਨਾਂ ਨੇ ਵੀ ਇੱਥੇ ਚਰਨ ਪਾਏ ਨੇ? ਇਸ ਸਾਰੀ ਗੱਲ ਬਾਰੇ ਸਾਂਝ ਪਾਉਣੇ ਆ, ਵੀਡੀਓ ਦੇ ਅੰਤ ਤੱਕ ਬਣੇ ਰਹੋ। ਆਖਰੀ ਫੈਸਲਾ ਜਿਹੜਾ ਦੋਸਤੋ ਉਹ ਤੁਸੀਂ ਸੁਣਾਉਣਾਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇਹ ਗੱਲ ਜਿਹੜੀ ਮੈਂ ਤੁਹਾਡੇ ਨਾਲ ਭੂਮਿਕਾ ਦੇ ਵਿੱਚ ਕੀਤੀ ਆ, ਇਹਨਾਂ ਗੱਲਾਂ ਤੇ ਆਪਾਂ ਚਾਨਣਾ ਪਾਉਣੇ ਆ। ਇਹ ਗੱਲ ਮੈਂ ਨਹੀਂ ਕੋਈ ਕਹਿ ਰਿਹਾ, ਮੈਂ ਇਹ ਗੱਲ ਕਹਿਣ ਤੋਂ ਪਹਿਲਾਂ ਇਹਦੀ ਜਿਹੜੀ ਸਰਚ ਕੀਤੀ, ਇਹਦੇ ਵਿੱਚ ਜਿਹੜੇ ਬਹੁਤ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਨੇ ਉਹਨਾਂ ਦੀਆਂ ਮੈਂ ਜਿਹੜੀਆਂ ਵੀਡੀਓ ਦੇਖੀਆਂ, ਉਹਨਾਂ ਨੂੰ ਸਰਚ ਕਰਕੇ ਪੜ੍ਹਿਆ, ਤੇ ਜਿਹੜੇ ਰੱਖਿਆ ਮੰਤਰੀ ਨੇ ਹੁਣ ਇਸ ਸਮੇਂ ਰਾਜਨਾਥ, ਉਹਨਾਂ ਨੇ ਵੀ ਆਪਣੇ ਭਾਸ਼ਣ ਦੇ ਵਿੱਚ ਇਸ ਗੱਲ ਦੀ ਤਸਦੀਕ ਕੀਤੀ। ਉਹਨਾਂ ਨੇ ਕੀ ਕਿਹਾਗਾ, ਜਿਹੜੇ ਵਕੀਲ ਸਾਹਿਬ ਨੇ ਉਹਨਾਂ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਜਿਹੜਾ ਅਠਾਰਾਂ ਸੌ ਅਠਵੰਜਾ ਦੇ ਵਿੱਚ ਨਿਹੰਗ ਸਿੰਘ, ਜਿਸ ਦਾ ਨਾਮ ਸੀਗਾ ਬਾਬਾ ਫਕੀਰ ਸਿੰਘ ਖਾਲਸਾ, ਉਹ ਆਪਣੇ ਪੱਚੀ ਨਿਹੰਗ ਸਿੰਘਾਂ ਨੂੰ ਨਾਲ ਲੈ ਕੇ ਉਸ ਜਗ੍ਹਾ ਦੇ ਉੱਪਰ ਆਉਂਦਾ ਹੈ ਤੇ ਉਹ ਆ ਕੇ ਇਸ ਚੀਜ਼ ਦਾ ਦਾਅਵਾ ਕਰਦਾ ਹੈ ਔਰ ਉਸ ਜਗ੍ਹਾ ਦੇ ਉੱਪਰ ਕਬਜ਼ਾ ਵੀ ਕਰ ਲੈਂਦਾ ਹੈ। ਤੇ ਉਸ ਜਗ੍ਹਾ ਦੇ ਉੱਪਰ ਕਈ ਦਿਨਾਂ ਤੱਕ ਉਹ ਤਕਰੀਬਨ ਚੌਦਾਂ ਦਿਨਾਂ ਤੱਕ ਕਹਿੰਦੇ ਨੇ ਕਿ ਉਹ ਕਬਜ਼ਾ ਕਰਕੇ ਰੱਖਦੇ ਨੇ। ਤੇ ਉਸ ਤੋਂ ਬਾਅਦ ਦੋਸਤੋ ਉਹ ਇਹ ਵੀ ਕਹਿੰਦੇ ਨੇ ਕਿ ਉਹਨਾਂ ਨੇ ਕੰਧਾਂ ਦੇ ਉੱਪਰ ਰਾਮ ਰਾਮ ਲਿਖਿਆ ਸੀਗਾ। ਲੇਕਿਨ ਇੱਕ ਚੀਜ਼ ਉਹਨਾਂ ਨੇ ਜਿਹੜੀ ਬੜੀ ਮਤਲਬ ਉਸ ਵਾਲੀ ਦੱਸੀ ਹੈਗੀ ਕਿ ਇਸ ਗੱਲ ਦੀ ਫਿਰ ਜਿਹੜਾ ਉੱਥੋਂ ਦਾ ਸੈਯਦ ਮੁਹੰਮਦ ਸੀਗਾ, ਸਮਝ ਲਓ ਉਹਨੂੰ ਆਪਾਂ ਕਹਿ ਸਕਦੇ ਹਾਂ ਕਿ ਉਹ ਉੱਥੋਂ ਦਾ ਕਾਜੀ ਹੋਣਾ, ਉਹਨੇ ਜਾ ਕੇ ਇਹ ਰਿਪੋਰਟ ਐਫ ਆਈ ਆਰ ਦਰਜ ਕਰਾਈ ਨਿਹੰਗ ਸਿੰਘ ਦੇ ਖਿਲਾਫ।
ਜਿਹੜੇ ਬਾਬਾ ਫਕੀਰ ਸਿੰਘ ਖਾਲਸਾ ਨੇ, ਉਹਨਾਂ ਦੇ ਖਿਲਾਫ ਉਹਨਾਂ ਨੇ ਲਿਖਾਇਆ ਕਿ ਚੌਦਾਂ ਦਿਨਾਂ ਤੋਂ ਬਾਬਾ ਫਕੀਰ ਸਿੰਘ ਆਪਣੇ ਸਾਥੀਆਂ ਦੇ ਨਾਲ ਇਸ ਜਗ੍ਹਾ ਦੇ ਉੱਪਰ ਉਹਨਾਂ ਨੇ ਕਬਜ਼ਾ ਕੀਤਾ ਹੋਇਆਗਾ। ਇਹ ਐਫ ਆਈ ਆਰ ਦਰਜ ਹੁੰਦੀ ਆ ਜੋ ਰਿਕਾਰਡ ਦੇ ਵਿੱਚ ਹੈ। ਉਸ ਤੋਂ ਬਾਅਦ ਦੋਸਤੋ, ਵਕੀਲ ਨੇ ਦੱਸਿਆ ਕਿ ਜਿਹੜਾ ਅੱਜ ਵੀ ਜੋ ਕੁਝ ਇਹ ਹੋਇਆਗਾ, ਸੁਪਰੀਮ ਕੋਰਟ ਦੀ ਉਸ ਸਮੇਂ ਦੀ ਜਿਹੜੀ ਫੈਸਲਾ ਕੀਤਾ ਹੋਇਆ, ਸੁਪਰੀਮ ਕੋਰਟ ਦੀ ਜੱਜਮੈਂਟ ਹੈ, ਜਿਸ ਜੱਜਮੈਂਟ ਦੇ ਵਿੱਚ ਉਹਨਾਂ ਨੇ ਉੱਥੇ ਮੰਦਰ ਹੋਣ ਦੀ ਜਿਹੜੀ ਤਸਦੀਕ ਕੀਤੀ, ਉਹ ਬਾਬਾ ਫਕੀਰ ਸਿੰਘ ਖਾਲਸਾ ਵਾਲੀ ਗੱਲ ਦੇ ਉੱਪਰ ਉਹਨਾਂ ਨੇ ਜੱਜਮੈਂਟ ਜਿਹੜੀ ਦਿੱਤੀ ਸੁਪਰੀਮ ਕੋਰਟ ਨੇ, ਜਿਹੜੀ ਕਿ ਅੱਜ ਵੀ ਮੌਜੂਦ ਹੈ। ਦੋਸਤੋ, ਇਹ ਕੋਈ ਆਪਾਂ ਗੱਲ ਆਪਣੇ ਕੋਲੋਂ ਬਣਾ ਕੇ ਜਾਂ ਕੋਈ ਗੱਲ ਨਹੀਂ ਕਰ ਸਕਦੇ। ਇਸ ਗੱਲ ਦਾ ਫਿਰ ਜਿਹੜਾ ਖੁਲਾਸਾ ਉਹ ਜਿਹੜੇ ਰੱਖਿਆ ਮੰਤਰੀ ਰਾਜਨਾਥ ਨੇਗੇ, ਉਹਨਾਂ ਨੇ ਵੀ ਆਪਣੇ ਇੱਕ ਭਾਸ਼ਣ ਦੇ ਵਿੱਚ ਕੀਤਾ, ਤੁਸੀਂ ਵੀ ਸੁਣਿਆ ਹੋਣਾ। ਤੇ ਉਹਨਾਂ ਨੇ ਕਿਹਾ ਸੀਗਾ ਕਿ ਸਿੱਖਾਂ ਨੇ ਸਭ ਤੋਂ ਪਹਿਲਾ ਅੰਦੋਲਨ ਹੈ ਜਿਹੜਾ ਉਹ ਕੀਤਾ ਸੀ, ਔਰ ਉਹਨਾਂ ਨੇ ਇਹ ਤੋਂ ਅੱਗੇ ਜਾ ਕੇ ਫਿਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਦੀ ਵੀ ਬਾਬਤ ਵੀ ਗੱਲ ਕੀਤੀ। ਔਰ ਉਸ ਵਕੀਲ ਨੇ ਸੁਪਰੀਮ ਕੋਰਟ ਦੇ ਨੇ ਇਹ ਵੀ ਦੱਸਿਆ ਕਿ ਇਤਿਹਾਸ ਦੇ ਵਿੱਚ ਦਰਜ ਹੈ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਇਸ ਜਗ੍ਹਾ ਦੇ ਉੱਪਰ ਆਏ ਸੀਗੇ ਤੇ ਉਸ ਤੋਂ ਬਾਅਦ ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉਹ ਵੀ ਇਸ ਜਗ੍ਹਾ ਦੇ ਉੱਪਰ ਆਪਣੇ ਚਰਨ ਪਾ ਕੇ ਗਏ ਨੇ। ਤੇ ਇਹ ਜਿਹੜੀ ਚੀਜ਼ ਹੈ, ਫਿਰ ਰਾਜਨਾਥ ਨੇ ਇਹ ਵੀ ਕਿਹਾ ਕਿ ਸਿੱਖਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ ਉਹਨਾਂ ਨੂੰ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਨੇ ਸਿੱਖਾਂ ਦੀ ਤਾਰੀਫ ਕੀਤੀ। ਸੋ ਦੋਸਤੋ, ਜਿਹੜੀ ਇਹ ਮੈਂ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਆ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਕਿ ਕੀ ਇਹ ਗੱਲ ਸਹੀ ਹੈ? ਕੀ ਤੁਸੀਂ ਇਹਦੇ ਬਾਰੇ ਜਾਣਦੇ ਹੋ? ਕੀ ਤੁਹਾਡੀ ਰਾਏ ਆ ਇਹਦੇ ਬਾਰੇ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿਸੇ ਵੀ ਚੀਜ਼ ਨੂੰ, ਕਿਉਂਕਿ ਜਿਹੜੀ ਗੱਲ ਕੋਈ ਲਿਖਤ ਹੁੰਦੀ ਆ ਜਾਂ ਕੋਈ ਕੋਰਟ ਦੀ ਹੈ ਜਾਂ ਪੁਲਿਸ ਦੀ ਹੈ, ਜੋ ਵੀ ਅਗਰ ਕੋਈ ਰਿਕਾਰਡ ਦੇ ਵਿੱਚ ਚੀਜ਼ ਹੈਗੀ ਆ ਤੇ ਉਹਨੂੰ ਤਾਂ ਆਪਾਂ ਝੁਠਲਾ ਨਹੀਂ ਸਕਦੇ, ਪਰ ਆਪਣੇ ਵਿਚਾਰ ਕੀ ਨੇ, ਇਹ ਹਰ ਇੱਕ ਚੀਜ਼ ਤੋਂ ਉੱਪਰ ਉੱਠ ਕੇ ਆਪਣਾ ਤੁਸੀਂ ਰਾਏ ਜ਼ਰੂਰ ਦਿਓ ਕਿ ਤੁਸੀਂ ਕੀ ਸੋਚਦੇ ਹੋ ਕਿ ਕੀ ਸਭ ਤੋਂ ਪਹਿਲਾ ਸੰਘਰਸ਼ ਹੈ ਜਿਹੜਾ ਉਹ ਨਿਹੰਗ ਸਿੰਘਾਂ ਨੇ ਕੀਤਾ ਸੀਗਾ ਤੇ ਉੱਥੇ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਸੀ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।